ਸੂਰਤ ਤੇ ਪੰਜਾਬ ਵਿੱਚ ਆਪ ਦਾ ਸਵਾਗਤ ਹੈ ਜੰਡਿਆਲਾ ਗੁਰੂ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ 1 ਕਿਲੋ ਹੈਰੋਇਨ ਇੱਕ ਵਰਨਾਕਾਰ ਤੇ ਹੋਰ ਸਮਾਨ ਸਮੇਤ ਤਿੰਨ આરોપી ਕੀਤੇ ਕਾਬੂ ਅਸੀਂ ਇਸ ਕਰਕੇ ਦੱਸਿਆ ਵੀ ਮਾਨ ਜੋ ਬੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਟ ਸਤੰਦਰ ਪਾਲ ਸਿੰਘ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਆਪਣੇ ਸੱਦੇ ਆਤੀ ਜੀ ਦੇ ਦੇਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡੇਲਾ ਸ਼ਿਵਕਪੁਰ ਮਹੱਲੇ ਦੇ ਵਿੱਚੋਂ 1 ਕਿਲੋ ਹੀਰਨ ਬਰਾਮਦ ਕੀਤੀ ਆ ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰੌਕਪ ਕੀਤਾ ਇੱਕ ਜਗਜੀਤ ਸਿੰਘ ਹੈਗਾ ਜੱਗਾ ਸਾਨੂੰ ਦਲਬਾਖ ਸਿੰਘ ਤਰਸਕੇ ਏਰੀਆ ਦਾ ਇੱਕ ਆਸ਼ਾਗਤ ਇੱਕ ਸੰਦੀਪ ਸਿੰਘ ਤਲਵੰਡੀ ਬੰਦਾਰ ਦਾ ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ 1 ਕਿਲੋ ਹੀਰਨ ਬਰਾਮਦ ਕੀਤੀ ਆ ਜਿਹੜੇ ਇੱਥੇ ਸਪਲਾਈ ਕਰਨ ਆਏ ਸੀ ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ। ਕੋਈ ਧਿਆਨ ਤਾਂ ਨਹੀਂ। ਹਾਜੀ ਨਹੀਂ ਹਥਿਆਰ ਕੋਈ ਨਹੀਂਗਾ ਤੇ ਇਹ ਸਾਡੀ ਸਾਰੀ ਟੀਮ ਜਿਹੜੀ ਝੰਡਿਆਲੇ ਦੀ ਐਸ ਐਚ ਓ ਸਰਬ ਤੇ ਸਾਹ ਸੁਖਦੇਵ ਸਿੰਘ ਸਾਹਿਬ ਇੰਸਪੈਕਟਰ ਦੀ ਮੇਨ ਤੱਕ ਸਰਦ ਦਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ। ਕੋਈ ਡਰਗ ਮਨੀ ਡਰਗ ਮਨੀ 5000 ਰੁਪਇਆ ਇਹਨਾਂ ਦੇ ਕੋਲੋਂ ਮਿਲਿਆ ਅਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ। ਰੂ ਉਹ ਤੋਂ ਪਹਿਲੇ ਹੀ ਸਾਡੇ ਹੱਥ ਚੜ੍ਹ ਗਿਆ ਇਸ ਤੋਂ ਪਹਿਲਾਂ ਮਾਮਲਾ ਗੱਜਾ ਹੈ ਇਹਨਾਂ ਤੋਂ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ ਪਹਿਲੇ ਪਰਚੇ ਦਰਜ ਹੈਗੇ ਆ ਜੇ ਸਾਰੇ ਦੂਰੋਪ ਕਰਨੇ ਪਹਿਲਾਂ ਬੈਠੀ ਤੋਂ ਹਾਲ ਲੈ ਜਾਂਦੇ ਪਤਾ ਲੱਗਦਾ ਕਿ ਜੀ ਸਾਡੀ ਜੀ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਲੇਕਿਨ ਤਫਤੀਸ਼ ਚੱਲਦੀ ਆ ਅਗਲਾ ਪਿਛਲਾ ਅਸੀਂ ਸਾਰਾ ਹੀ ਕਲੀਅਰ ਕਰਾਂਗੇ ਸਰ ਇਹ ਵਰਨਾ ਗੱਡੀ ਦਾ ਨੰਬਰ ਕੀ ਹੈ ਵਰਨਾ ਗੱਡੀ ਦਾ ਨੰਬਰ ਹੈਗਾ ਜੀ DL 4C AQ 693 ਨਸ਼ਾ کافی ਭੜੇ ਤੱਕ ਹੁਣ ਸਾਲ ਤੱਕ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ ਕਿ ਚਾਹ ਦੇਖੋ ਇਹ ਤਾਂ ਜਿਹੜੇ ਲੋਕ ਹੈਗੇ ਆ ਈਜੀ ਮਨੀ ਕਰਕੇ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ ਚ ਪਏ ਆ ਲੇਕਿਨ ਅਸੀਂ ਵੀ ਪੂਰੇ ਮਸਤੈਦ ਹੈਗੇ ਆ ਸਾਡੀ ਫੋਰਸ ਜਿਹੜੀ ਹੈ ਜੰਡਿਆਲੇ ਦਾ ਅਸੀਂ ਸਾਰਾ ਇਹ ਤਿਆਰ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਆ ਵੀ ਤੁਸੀਂ ਵੱਧ ਚੜ ਕੇ ਸਾਨੂੰ ਇਨਫੋਰਮੇਸ਼ਨ ਦਿਓ ਇਹ ਦੇਖੋ ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ ਐਸਚੋ ਸਰਪ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਇਹ ਸਾਰਾ ਕੰਮ ਹੋਇਆ ਦੇ ਵੀ ਜਾਏ ਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਫੇਰ ਹੀ ਆ ਲੋਕ ਸਾਥ ਦੇਣਗੇ ਤਾਂ ਫੇਰ ਇਹ ਨਸ਼ੇ ਦੀ ਬਿਲਕੁਲ ਅਸੀਂ ਖਤਮ ਖਤਮ ਕਰ ਸਕਦੇ ਜਿਹੜਾ ਸ਼ੇਗੋਪੁਰ ਮਕਾਨ ਤੇ ਹਾਬਾ ਆ ਦੀ ਨਸ਼ੇ ਦੇ ਦੇਖੋ ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ ਅਗਰ ਹਾਬਾ ਤੇ ਤੁਸੀਂ ਇਹ ਦੇਖੋ ਵੀ ਸਾਡਾ ਰੋਜ਼ ਇੱਕ ਅਦਾ ਪਰਚਾ ਹੁੰਦਾ ਹੁਣ ਇਹ ਤੋਂ ਅਲੱਗਾ ਅਸੀਂ ਸ਼ਰਾਬ ਦੇ ਵੀ ਤਿੰਨ ਪਰਚੇ ਕੱਲ ਦਰਜ ਕੀਤੇ ਆ ਉਹਦੇ ਚ ਕੀ ਸਾਡੀ ਰਿਕਵਰੀ ਹੋਈ ਆ ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਸ਼ੇਗੋਪੁਰ ਮਹੱਲੇ ਵਾਲਿਆਂ ਨੂੰ ਵੀ ਕਿ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ ਕੋਈ ਅੱਗੇ ਨਹੀਂ ਆਉਂਦਾ ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ